ਤੁਹਾਨੂੰ ਅੱਜ ਖੰਭੇ ਦਿਖਾਉਣੇ ਟੁੱਟੇ ਹੋਏ ਸਾਰੇ। ਚੈੱਕ ਕਰੋ ਜੀ, ਇੱਕ ਇਹ ਪੂਰੀ ਲਾਈਨ ਹੈ ਜੀ। ਇਹ ਹੈਗਾ ਆ ਧੂਰੀ ਤੋਂ ਸ਼ੇਰਪੁਰ ਰੋਡ ਦਾ ਹਾਲ। ਇੱਕ ਵੀ ਖੰਭਾ ਨਹੀਂ ਛੱਡਿਆ ਪਤੰਦਰ ਨੇ। ਇਹਨੂੰ ਕਹਿੰਦੇ ਆ ਕੁਦਰਤ। ਵੱਡੇ ਵੱਡੇ ਇਨਫਰਾਸਟ੍ਰਕਚਰ ਨੇ ਜਿਹੜੇ, ਵੱਡੇ ਵੱਡੇ ਇੰਜੀਨੀਅਰਾਂ ਦੀ ਮਾਤ ਪਾਤੀ ਨੇ। ਆ ਲਓ, ਇੱਕ ਵੀ ਖੰਭਾ ਨਹੀਂ ਵੀਰ ਜੀ, ਇੱਕ ਵੀ ਖੰਭਾ, ਸਭ ਥੱਲੇ ਨੇ, ਇੱਕ ਵੀ ਖੰਭਾ ਨਹੀਂ ਛੱਡਿਆ। ਦੇਖਦਾ ਕਾ ਪਿਆ, ਗਿਣਤੀ ਕਰੀ ਚੱਲੋ। ਅੱਗੇ ਹੋਰ ਦਿਖਾਉਣਾ ਤੁਹਾਨੂੰ। ਤੇ ਕੱਲ ਕੁਝ ਖੜੇ ਕਰਦੇ ਪਿੱਛੇ, ਅੱਗੇ ਜਦੋਂ ਮੈਂ ਜਾਊਂਗਾ। ਕੁਛ ਨਹੀਂ ਛੱਡਿਆ ਹੋਇਆ, ਦੇਖ ਲਓ। ਆਹ ਪਿਆ ਇੱਕ ਲਾਈਨ ਤੇ। ਇਹ ਨੀਚੇ ਨੂੰ ਵੀਡੀਓ ਤਾਂ ਬਣਾ ਰਿਹਾ ਕਿਉਂਕਿ ਇਹ ਸਾਰੇ ਨੀਚੇ ਨੇ ਆ ਕਿ ਤਾਰਾਂ ਦੇਖ ਲਓ ਵਿਛਾਈਆਂ ਪਈਆਂ। ਕਦੋਂ ਬਿਜਲੀ ਆਊ ਉਰੇ ਹੁਣ? ਆਹ ਤਾਂ ਟਰਾਂਸਫਾਰਮਰ ਨਹੀਂ ਛੱਡਤਾ। ਕਰ ਲਿਆ ਚੈੱਕ, ਅੱਗੇ ਦਿਖਾਉਣਾ।